ਵੈਸੇ ਮੈਂ ਬਹੁਤ ਵੱਡਾ ਸਪੋਰਟਸ ਲਵਰ ਹਾਂ। ਤੁਸੀਂ ਕਿਸੇ ਨਾ ਕਿਸੇ ਭਾਸ਼ਣ 'ਚ ਜਾਂ ਕਿਸੇ ਨਾ ਕਿਸੇ ਸਪੀਚ ਦੇ ਵਿੱਚ ਜਾਂ ਕਿਤੇ ਮੇਰੀ ਇੰਟਰਵਿਊ 'ਚ ਕੁਝ ਨਾ ਕੁਝ ਸਪੋਰਟਸ ਬਾਰੇ ਸੁਣਿਆ ਹੀ ਹੋਣਾ। ਸੋ ਸਭ ਤੋਂ ਪਹਿਲਾਂ ਤਾਂ ਬ੍ਰਿਗੇਡੀਅਰ ਸਾਹਿਬ, ਤੁਹਾਡਾ ਧੰਨਵਾਦ। ਹਾਲਾਂਕਿ ਅਸੀਂ ਉਦੋਂ ਹੈ ਨਹੀਂ ਸੀ, ਪਰ ਤੁਸੀਂ ਵਰਲਡ ਕੱਪ ਸਾਡੇ ਤੋਂ ਪਹਿਲਾਂ ਲਿਆਏ ਸੀਗੇ। ਤੇ ਮੈਨੂੰ ਮੇਰੇ ਪਿਤਾ ਜੀ ਨੇ, ਬੜੇ ਹਾਕੀ ਦੇ ਫੈਨ ਸੀ, ਰੇਡੀਓ ਤੇ ਕਮੈਂਟਰੀ ਆਉਂਦੀ ਹੁੰਦੀ ਸੀ, ਤੇ ਉਹਨਾਂ ਨੇ ਮੈਨੂੰ ਇਹ ਚਿਣਗ ਲਾਈ ਸੀ ਹਾਕੀ ਦੀ। ਤੇ ਥੋੜ੍ਹਾ ਜਿਹਾ ਵੱਡਿਆ ਹੋ ਕੇ ਮੈਨੂੰ ਪਲੇਅਰਾਂ ਦੇ ਨਾਮ ਪਤਾ ਲੱਗਣ ਲੱਗੇ, ਫਿਰ ਉਹਨਾਂ ਨੇ ਮੈਨੂੰ ਹਿਸਟਰੀ ਵੀ ਦੱਸੀ ਬਾਅਦ ਚ। ਸੋ ਅੱਜ ਵੀ ਮਾਣ ਮਹਿਸੂਸ ਹੈ ਕਿ ਉਸ ਵੇਲੇ 10-11 ਪਲੇਅਰ ਸੀਗੇ, ਅੱਜ ਵੀ 10-11 ਪਲੇਅਰ ਸਾਡੀ ਕਰੰਟ ਟੀਮ ਦੇ ਵਿੱਚ ਪੰਜਾਬ ਦੇ ਨੇ ਜੀ।